ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਹੁਤ ਲੋਕਾਂ ਦੀ ਯਾਰ ਕੁਐਰੀ ਆ ਰਹੀਆਂ ਸੀ ਔਰ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਵੀ ਸੀ। ਕਈਆਂ ਨੇ ਮੈਨੂੰ ਕਿਹਾ ਯਾਰ pagg tutorial ਜ਼ਰੂਰ ਪਾਇਓ ਕਿਉਂਕਿ ਤੁਸੀਂ ਸੋਹਣੀ ਪੱਗ ਬੰਨ੍ਹਦੇ ਹੋ, ਅੱਛੀ ਹੁੰਦੀ ਆ ਤੁਹਾਡੀ ਪੱਗ। ਤੇ ਆਪਾਂ ਸੋਚਿਆ ਕਿ ਯਾਰ ਆਪਾਂ ਵਲੌਗ ਹੀ ਬਣਾ ਦਿੰਦੇ ਹਾਂ। ਉਹਨਾਂ ਨੇ ਵੀ ਬਹੁਤ ਰਿਕੁਐਸਟ ਕੀਤੀ ਸੀ ਤੇ ਅੱਜ ਆਪਾਂ ਵਲੌਗ ਬਣਾਉਣ ਜਾ ਰਹੇ ਹਾਂ ਪੱਗ ਦਾ। ਤੇ ਚਲੋ ਆਜੋ ਤੁਹਾਨੂੰ ਦਿਖਾਉਂਦੇ ਹਾਂ ਫਿਰ। ਪੂਣੀ ਆਪਾਂ ਆਲਰੇਡੀ ਕਰ ਲਈ ਸੀਗੀ। ਸਭ ਤੋਂ ਪਹਿਲਾਂ ਕੀ ਕਰਨਾ ਹੈ, ਆਪਣਾ ਲੜ ਹੈ ਇਹਨੂੰ ਮਤਲਬ ਮੂੰਹ 'ਚ ਛੱਡ ਲੈਣਾ। ਜਿੰਨਾ ਕੁ ਪੱਗ ਦੇ ਹਿਸਾਬ ਨਾਲ ਤੁਹਾਨੂੰ ਇੱਕ ਦੋ ਵਾਰ ਬੰਨੋਗੇ ਤੁਹਾਨੂੰ ਆਈਡੀਆ ਲੱਗ ਜਾਏਗਾ ਕਿੱਡੀ ਕੁ ਪੱਗ ਹੈ। ਇਹ ਜਿਹੜੀ ਮੇਰੀ ਪੱਗ ਹੈ ਜੋ ਮੈਂ ਬੰਨ੍ਹ ਰਿਹਾ ਸਾਢੇ ਸੱਤ ਮੀਟਰ ਦੀ ਹੈ, ਸਾਢੇ ਸੱਤ ਮੀਟਰ ਫੁੱਲ ਵੈਲ। ਤੇ ਤੁਸੀਂ ਇੱਕ ਦੋ ਵਾਰ ਬੰਨੋਗੇ, ਕਿਉਂਕਿ ਮੈਂ ਤਾਂ ਇਹ ਪਹਿਲਾਂ ਪੱਗ ਬੰਨੀ ਹੋਈ ਹੈ ਤਾਂ ਮੈਨੂੰ ਆਈਡੀਆ ਹੈ। ਤੇ ਬਾਕੀ ਦੋ ਤਿੰਨ ਵਾਰ ਤੁਸੀਂ ਬੰਨੋਗੇ ਥੋੜ੍ਹਾ ਬਹੁਤਾ ਲੜ ਘਟੇਗਾ, ਬਟ ਤੁਸੀਂ ਐਡਜਸਟ ਕਰ ਸਕਦੇ ਹੋ। ਦੋ ਤਿੰਨ ਵਾਰ ਬੰਨ੍ਹ ਕੇ ਤੁਹਾਨੂੰ ਪਤਾ ਲੱਗ ਜਾਏਗਾ। ਤੇ ਇੰਨਾ ਕੁ ਲੜ ਛੱਡਣਾ ਮੂੰਹ ਦੇ ਵਿੱਚ, ਛੋਟਾ ਜਿਹਾ ਮੈਂ ਥੋੜ੍ਹਾ ਜਿਹਾ ਲੜ ਛੱਡ ਰਿਹਾ ਮੂੰਹ ਦੇ ਵਿੱਚ ਇੱਦਾਂ, ਤੇ ਇੱਦਾਂ ਛੱਡ ਕੇ ਆਹ ਰੱਖ ਲੈਣਾ ਲੜ, ਠੀਕ ਹੈ। ਇੱਦਾਂ ਰੱਖ ਕੇ ਲੜ ਤੇ ਇਹਨੂੰ ਸਫਾਈ ਕਰ ਲੈਣੀ ਹੈ ਪਹਿਲਾਂ। ਸਭ ਤੋਂ ਪਹਿਲਾਂ ਇਹਦੀ ਸਫਾਈ ਕਰ ਲੈਣੀ ਆ। ਇੱਦਾਂ ਟਰਾਈ ਕਰਨਾ ਹੈ ਕਿ ਜਦੋਂ ਲੜ ਪਹਿਲਾਂ ਰੱਖਣਾ ਹੈ, ਟਰਾਈ ਕਰਨਾ ਹੈ ਕਿ ਅੱਧੀ ਅੱਖ ਤੁਹਾਡੀ ਕਵਰ ਹੋਣੀ ਚਾਹੀਦੀ ਹੈ। ਆਹ ਵਾਲੀ ਅੱਧੀ ਅੱਖ ਤੁਹਾਡੀ ਕਵਰ ਹੋਣੀ ਚਾਹੀਦੀ ਹੈ, ਕਿਉਂਕਿ ਜਿਵੇਂ ਜਿਵੇਂ ਪੱਗ ਬੰਨੋਗੇ ਆਹ ਲੜ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਉੱਪਰ ਹੁੰਦਾ ਜਾਏਗਾ। ਤੇ ਜਦੋਂ ਤੁਹਾਡੀ ਪੱਗ ਪੂਰੀ ਬੰਨੀ ਗਈ ਤੇ ਆਪਣਾ ਲੜ ਆਪਣੇ ਆਪ ਸੈੱਟ ਹੋ ਜਾਏਗਾ ਆਪਣੀ ਪੋਜੀਸ਼ਨ ਤੇ। ਆਹ ਨੱਕ ਦੀ ਸੀਧ ਤੋਂ ਨੱਕ ਦੀ ਸੀਧ ਤੋਂ ਹਲਕਾ ਜਿਹਾ ਆਊਟ ਰੱਖਣਾ ਤਾਂ ਕਿ ਜ਼ਿਆਦਾ ਨਾ ਲੜ ਫਿਰ ਰਿਸਕੇਗਾ ਨਹੀਂ ਤੁਹਾਡਾ। ਤੇ ਉਸ ਤੋਂ ਬਾਅਦ ਜਦੋਂ ਆਹ ਲੜ ਰੱਖਿਆ ਗਿਆ, ਉਸ ਤੋਂ ਬਾਅਦ ਆਹ ਲੜ ਜਿਹੜਾ ਦੂਸਰਾ ਲੜ ਹੋਏਗਾ, ਜਿਹੜਾ ਆਪਾਂ ਉੱਪਰੋਂ ਲੈ ਕੇ ਆਉਣਾ, ਜਿਹੜਾ ਆਪਾਂ ਉੱਪਰੋਂ ਲੈ ਕੇ ਆਉਣਾ ਲੜ, ਇਹਦੇ ਵਿੱਚ ਉੱਪਰਲੀ ਸਾਈਡ ਤੇ ਜਿਹੜਾ ਮੈਂ ਤੁਹਾਨੂੰ ਇੱਧਰ ਦਿਖਾ ਰਿਹਾ, ਉੱਪਰਲੀ ਸਾਈਡ ਤੇ ਜ਼ਿਆਦਾ ਕੱਪੜਾ ਰੱਖਣਾ, ਇੱਧਰਲੀ ਸਾਈਡ ਹਲਕਾ ਬਿਲਕੁਲ ਪਤਲਾ, ਮਤਲਬ ਇਹ ਕੋਈ ਇਹ 'ਚ ਜ਼ਿਆਦਾ ਕੱਪੜਾ ਨਹੀਂ ਹੈ, ਡਬਲ ਕੱਪੜਾ ਨਹੀਂ ਹੈ, ਤੇ ਇਹਦੇ 'ਚ ਬਿਲਕੁਲ ਕੁਛ ਵੀ ਕੱਪੜਾ ਨਹੀਂ ਹੈ। ਤੇ ਸਾਰਾ ਜਿਹੜਾ ਮੋਟਾ ਵਾਲਾ ਲੜ ਹੈ, ਜਿਹੜਾ ਮੋਟਾ ਵਾਲਾ ਪਾਸਾ ਉੱਪਰ, ਤਾਂ ਕਿ ਆਪਣੇ ਜਿਹੜੇ ਉੱਪਰ ਵਾਲੇ ਲੜ ਨੇ ਉਹ ਬਣਨਗੇ। ਤੇ ਇੱਦਾਂ ਤੁਸੀਂ ਆਹ ਲੜ ਰੱਖ ਲੈਣਾ। ਜਦੋਂ ਇੱਦਾਂ ਰੱਖ ਲਿਆ ਤੇ ਆਹ ਚੀਜ਼ ਆਹ ਚੀਜ਼ ਨੂੰ ਹੱਥਾਂ ਨਾਲ ਨਾ ਕਲੀਅਰ ਕਰ ਲੈਣਾ, ਇਹਨੂੰ ਹੱਥਾਂ ਨਾਲ ਬਿਲਕੁਲ ਕਲੀਅਰ ਕਰ ਲੈਣਾ। ਤੇ ਉਸ ਤੋਂ ਬਾਅਦ ਇੱਦਾਂ ਰੱਖਣਾ, ਆਹ ਅੰਗੂਠੇ ਦੀ ਮਦਦ ਨਾਲ ਜਿਹੜਾ ਆਹ ਚੀਜ਼ ਵਾਲਾ ਪਾਸਾ ਅੱਗੇ ਵਾਲਾ, ਇਹਨੂੰ ਮੋੜ ਲੈਣਾ।
ਅੰਗੂਠੇ ਦੀ ਮਦਦ ਨਾਲ ਇਹਨੂੰ ਕੱਪੜੇ ਨੂੰ ਅੰਦਰਲੀ ਸਾਈਡ ਫੋਲਡ ਕਰ ਦੇਣਾ, ਜਿਵੇਂ ਮੈਂ ਕੀਤਾ। ਹੁਣ ਦੇਖਿਓ ਕਿਵੇਂ ਕਰਦਾ। ਆਹ ਚੀਜ਼ ਏਦਾਂ ਦੋ ਤਿੰਨ ਵਾਰ ਕਰ ਲੈਣਾ, ਬਿਲਕੁਲ ਏਦਾਂ ਸਾਫ਼ ਹੋ ਜਾਏਗਾ ਇਹ ਲੜ। ਦੋ ਤਿੰਨ ਵਾਰ ਕੇ ਬਿਲਕੁਲ ਲੜ ਸਾਫ਼ ਹੋ ਜਾਏਗਾ ਤੇ ਫਿਰ ਉਸ ਤੋਂ ਬਾਅਦ ਤੁਸੀਂ ਦੂਸਰਾ ਲੜ ਰੱਖ ਲੈਣਾ, ਠੀਕ ਹੈ। ਦੂਸਰਾ ਲੜ ਵੀ ਉੱਦਾਂ ਹੀ ਜਿਵੇਂ ਪਹਿਲਾ ਲੜ ਰੱਖਿਆ ਸੀ, ਦੂਸਰਾ ਵੀ ਉੱਦਾਂ ਹੀ ਸਫਾਈ ਨਾਲ ਰੱਖਣਾ। ਬਾਅਦ ਦੇ ਵਿੱਚ ਆਪਾਂ ਬਾਅਦ ਨਾਲ ਥੋੜ੍ਹਾ ਬਹੁਤ ਹੀ ਸੈੱਟ ਕਰਾਂਗੇ, ਪਹਿਲਾਂ ਹੀ ਲੜ ਸਾਫ਼ ਰੱਖਾਂਗੇ ਆਪਾਂ। ਦੇਖ ਰਹੇ ਹੋ ਜਿਹੜਾ ਲੜ ਜਿਹੜਾ ਵਾ ਆਪੀ ਅੱਧੀ ਅੱਖ ਤੇ ਰੱਖੇ, ਹੌਲੀ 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 ਉੱਪਰ ਹੁੰਦਾ ਜਾਏਗਾ, ਰਿਸਕਦਾ ਜਾਏਗਾ। ਸੋ ਪਹਿਲਾਂ ਹੀ ਟਰਾਈ ਕਰਨਾ ਕਿ ਜਿਹੜਾ ਪਹਿਲਾ ਲੜ ਹੈ ਆਹ ਅੱਧੀ ਅੱਖ ਕਵਰ ਹੋਣੀ ਚਾਹੀਦੀ ਹੈ ਤੁਹਾਡੀ ਪਹਿਲੀ ਵਾਰ 'ਚ। ਹੁਣ ਅਗਲਾ ਲੜ ਜਿਹੜਾ ਆਪਾਂ ਇੱਧਰਲੀ ਸਾਈਡ ਰੱਖਣਾ, ਇੱਧਰਲੀ ਸਾਈਡ, ਉਹਦੇ 'ਚ ਕੀ ਕਰਨਾ ਹੈ ਕਿ ਆਹ ਜਿਹੜਾ ਉੱਪਰ ਵਾਲਾ ਕੱਪੜਾ ਹੈ ਜਿਹੜਾ ਮੈਂ ਆਹ ਕੀਤਾ, ਇਹਦੇ 'ਚ ਕੀ ਕਰਨਾ ਹੈ ਕਿ ਮੋਟਾ ਵਾਲਾ ਸਾਈਡ, ਇਹ ਕਹਿ ਸਕਦੇ ਹਾਂ ਜ਼ਿਆਦਾ ਕੱਪੜਾ ਉੱਪਰ ਵਾਲੀ ਸਾਈਡ ਰੱਖਣਾ ਤੇ ਫਿਰ ਹਲਕਾ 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 ਥੱਲੇ। ਮੋਟਾ ਮਤਲਬ ਜ਼ਿਆਦਾ ਮਟੀਰੀਅਲ ਜੋ ਹੈ ਕੱਪੜੇ ਦਾ ਉਹ ਉੱਪਰਲੀ ਸਾਈਡ ਰੱਖਣਾ ਤਾਂ ਕਿ ਆਪਣੇ ਆਹ ਵੱਟ ਬਣ ਸਕਣ, ਤਾਂ ਕਿ ਆਪਣੇ ਆਹ ਵੱਟ ਬਣ ਸਕਣ ਤੇ ਉੱਪਰ ਵਾਲੀ ਸਾਈਡ ਰੱਖਣਾ ਤੇ ਬਾਕੀ ਥੱਲੇ ਵਾਲੀ ਸਾਈਡ। ਏਦਾਂ ਏਦਾਂ ਲੜ ਬਣਾਈ ਜਾਣੇ ਨਾਲ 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 ਨਾਲ। ਆਹ ਦੇਖੋ ਇੱਧਰ ਵੀ ਦਿਖ ਰਿਹਾ ਹੋਏਗਾ ਤੁਹਾਨੂੰ, ਇੱਧਰਲੀ ਸਾਈਡ ਏਦਾਂ ਲੜ ਬਣਾਈ ਜਾਣੀ ਨਾਲ ਨਾਲ। ਫਿਰ ਤੀਜਾ ਲੜ, ਤੀਜਾ ਲੜ ਆਪਾਂ ਖਿਲਾਰ ਕੇ ਲਾਣਾ ਪੂਰਾ, ਇਹਨੂੰ ਫੁੱਲ ਖਿਲਾਰ ਲੈਣਾ ਲੜ ਨੂੰ, ਇਹਨੂੰ ਫੁੱਲ ਖਿਲਾਰ ਲੈਣਾ ਤੇ ਇਹਨੂੰ ਖਿਲਾਰ ਕੇ ਰੱਖਣਾ ਸਫਾਈ ਨਾਲ, ਕੋਈ ਵਿੱਚ ਵੱਟ ਨਹੀਂ ਹੋਣਾ ਚਾਹੀਦਾ। ਮਾੜੇ ਮੋਟੇ ਜੋ ਵੀ ਮਾੜੇ ਮੋਟੇ ਜੋ ਵੀ ਵੱਟ ਹੋਣਗੇ, ਸਫਾਈ ਹੋਏਗੀ, ਆਪਾਂ ਬਾਅਦ ਬਾਅਦ ਨਾਲ ਕਰਾਂਗੇ, ਬਟ ਉਸ ਤੋਂ ਪਹਿਲਾਂ ਸਫਾਈ ਨਾਲ ਰੱਖਣੇ ਸਾਰੇ ਲੜ। ਆਹ ਆਪਣਾ ਹੋ ਗਿਆ ਚੌਥਾ ਲੜ। ਤੇ ਚੌਥੇ ਲੜ ਦੇ ਵਿੱਚ ਵੀ ਸੇਮ ਕੱਪੜੇ ਦਾ ਜ਼ਿਆਦਾ ਪਾਰਟ ਜਿਹੜਾ, ਕੱਪੜੇ ਦਾ ਜਿਹੜਾ ਵੱਡਾ ਪਾਰਟ ਹੈ, ਮੋਟਾ ਜ਼ਿਆਦਾ ਮਟੀਰੀਅਲ ਜਿਹੜਾ ਕੱਪੜੇ ਦਾ, ਉਹ ਉੱਪਰ ਵਾਲੀ ਸਾਈਡ ਰੱਖਣਾ ਤੇ ਬਾਕੀ ਜਿਹੜਾ ਪਤਲਾ ਹੈ, ਬਿਲਕੁਲ ਪਤਲਾ ਕੱਪੜਾ ਉਹ ਪਿਛਲੀ ਸਾਈਡ ਆ ਗਿਆ ਆਹ, ਠੀਕ ਹੈ। ਆਹ ਇੱਧਰ ਵੀ ਪਤਲਾ ਪਤਲਾ ਤੇ ਇੱਧਰਲੀ ਸਾਈਡ ਮੋਟਾ ਤਾਂ ਕਿ ਆਪਣੇ ਉੱਪਰ ਵਾਲੇ ਲੜ ਬਣ ਸਕਣ ਇੱਦਾਂ, ਠੀਕ ਹੈ। ਤੇ ਜਿਵੇਂ ਮੈਂ ਸਮਝਾਇਆ ਸੀ, ਆਹ ਜਿਹੜਾ ਕੱਪੜਾ, ਆਹ ਵਾਲਾ ਕੱਪੜਾ, ਹੱਥ ਨੂੰ ਚਾਰ ਉਂਗਲੀਆਂ ਉੱਪਰ, ਅੰਗੂਠਾ ਥੱਲੇ, ਅੰਗੂਠੇ ਨਾਲ ਅੰਦਰ ਕੱਪੜਾ ਕਰਨਾ ਆਪਾਂ, ਜਿਵੇਂ ਇੱਦਾਂ ਵੀ ਮੈਂ ਕਰ ਰਿਹਾ ਇੱਦਾਂ ਤੇ ਇੱਦਾਂ, ਠੀਕ ਹੈ। ਤੇ ਆਹ ਦੁਬਾਰੇ ਫੇਰ ਜਦ ਤੱਕ ਆਪਣਾ ਪੂਰਾ ਲੜ ਨਹੀਂ ਬਣ ਜਾਂਦਾ ਇੰਨਾ ਕੁ। ਤੇ ਆਹ ਦੇਖੋ ਤੇ ਆਹ ਦੇਖੋ ਏਦਾਂ। ਤੇ ਬਾਕੀ ਹੱਥਾਂ ਨਾਲ ਉੱਪਰ ਉੱਪਰ ਸਫਾਈ ਕਰਦੇ ਰਹਿਣਾ, ਹੱਥਾਂ ਨਾਲ ਉੱਪਰ ਉੱਪਰ ਸਫਾਈ ਕਰਦੇ ਰਹਿਣਾ ਨਾਲ ਨਾਲ, ਤੇ ਨਾਲ ਨਾਲ ਇੱਧਰੋਂ ਆਪਣੀਆਂ ਆਹ ਲੜ ਬਣਾਈ ਜਾਣਾ, ਨਾਲ ਨਾਲ ਇਹਨੂੰ ਸਾਫ਼ ਕਰੀ ਜਾਣਾ, ਠੀਕ ਹੈ। ਜਦੋਂ ਇਹ ਹੋ ਗਿਆ, ਉਸ ਤੋਂ ਬਾਅਦ ਆਏਗਾ ਚੌਥਾ ਲੜ। ਚੌਥਾ ਲੜ ਜਿਹੜਾ ਹੈਗਾ, ਚੌਥਾ ਲੜ ਪੂਰਾ ਖਿਲਾਰ ਲੈਣਾ ਉੱਪਰ ਤੱਕ। ਜਿਵੇਂ ਤੀਜਾ ਲੜ ਖਿਲਾਰਿਆ ਸੀ ਆਹ ਉੱਪਰ ਤੱਕ, ਉਵੇਂ ਆਹ ਚੌਥਾ ਲੜ ਪੂਰਾ ਖਿਲਾਰ ਲੈਣਾ, ਇਹਨੂੰ ਪੂਰਾ ਖੋਲ ਲੈਣਾ, ਤਾਂ ਕਿ ਜਿਹੜਾ ਕੱਪੜੇ ਦਾ ਜ਼ਿਆਦਾ ਪਾਸਾ ਹੈ, ਜਿਹੜਾ ਮੋਟਾ ਮਟੀਰੀਅਲ ਹੈ, ਉਹ ਆ ਜੇ ਉੱਪਰ ਤੱਕ ਹੈ। ਜਿਹੜਾ ਆਹ ਆ, ਆਹ ਚੀਜ਼ ਹੈ, ਇਹ ਆ ਜੇ ਉੱਪਰ ਤੱਕ, ਬਿਲਕੁਲ ਪਤਲਾ, ਬਿਲਕੁਲ ਤੁਸੀਂ ਕਹਿ ਸਕਦੇ ਹੋ ਘੱਟ ਮਟੀਰੀਅਲ ਜਿਹੜਾ ਥੱਲੇ ਰੱਖਣਾ, ਤਾਂ ਕਿ ਆਪਣੀ ਉੱਪਰ ਵਾਲੇ ਕੰਪਲੀਟ ਹੋ ਜਾਏ pagg, ਇੱਧਰੋਂ ਮੈਚ ਹੋ ਜਾਏ ਬਿਲਕੁਲ, ਠੀਕ ਹੈ। ਹੁਣ ਆਹ ਦੇਖ ਲਓ, ਸਫਾਈ ਹੈ ਪੂਰੀ, ਇਹ ਇੱਦਾਂ, ਤੇ ਆਹ ਦੇਖੋ ਇੱਦਾਂ, ਆਹ ਉੱਪਰ ਤੱਕ ਰੱਖਣਾ, ਉੱਪਰ ਇੱਥੇ ਤੱਕ, ਠੀਕ ਹੈ। ਇਹਦੇ ਨਾਲ ਮੈਚ ਹੋ ਜਾਏਗੀ ਬਿਲਕੁਲ। ਜਿਹੜਾ ਪਹਿਲਾਂ ਆਹ ਲੜ ਰੱਖਿਆ ਨਾ, ਇਹਦੇ ਨਾਲ ਮੈਚ ਹੋ ਜਾਏਗਾ ਪੂਰਾ। ਅਗਲਾ ਲੜ ਜਿਹੜਾ ਤੇ ਉਵੇਂ ਹੀ ਰੱਖਣਾ ਆਪਾਂ, ਮੋਟਾ ਵਾਲਾ ਪਾਸਾ ਉੱਪਰ ਔਰ ਮੋਟੇ ਵਾਲਾ ਪਾਸਾ ਉੱਪਰ, ਤੇ ਬਾਕੀ ਜਿਹੜਾ ਮਟੀਰੀਅਲ ਹੈ ਉਹ ਥੱਲੇ, ਬਿਲਕੁਲ ਹਲਕਾ ਜਿਹਾ। ਆਹ ਦੇਖੋ ਲੜ ਬਣ ਰਹੇ ਨੇ ਏਦਾਂ, ਤੇ ਹੱਥ ਨਾਲ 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 ਸਫਾਈ ਕਰਦੇ ਜਾਣਾ। ਜਿਵੇਂ ਆਹ ਲੜ ਦੀ ਸਫਾਈ ਹੋ ਗਈ, ਫਿਰ ਇਹਦੀ ਹੋ ਗਈ, ਫਿਰ ਇਹਦੀ ਹੋ ਗਈ, ਹੱਥਾਂ ਨਾਲ ਵਾਰ-ਵਾਰ ਕਰਦੇ ਰਹਿਣਾ ਸਫਾਈ। ਤੇ ਉਹ ਤੋਂ ਬਾਅਦ ਫਿਰ ਕੱਪੜਾ ਅੰਦਰ ਆਹ, ਤੇ ਫਿਰ ਅਗਲਾ ਪੰਜਵਾਂ ਲੜ, ਇਹਨੂੰ ਵੀ ਪੂਰਾ ਖਿਲਾਰ ਕੇ ਰੱਖਣਾ, ਇਹਨੂੰ ਵੀ ਲੜ ਨੂੰ ਪੂਰਾ ਖਿਲਾਰ ਕੇ ਜਿੰਨਾ ਉੱਪਰ ਤੱਕ ਜਾ ਸਕਦਾ, ਠੀਕ ਹੈ ਜੀ, ਏਦਾਂ। ਤੇ ਇਹ ਤੋਂ ਬਾਅਦ ਜਿੰਨਾ ਮਾੜਾ ਮੋਟਾ ਉੱਪਰ ਜਾਏਗਾ, ਉਹਨੂੰ ਆਪਾਂ ਹੱਥ ਨਾਲ ਮੋੜ ਦਾਂਗੇ ਉੱਪਰੋਂ। ਆਪਣਾ ਆ ਗਿਆ ਲਾਸਟ ਲੜ, ਠੀਕ ਹੈ ਜੀ। ਲਾਸਟ ਲੜ ਨੂੰ ਕੀ ਕਰਨਾ, ਪਹਿਲੇ ਲੜ ਦੀ ਤਰ੍ਹਾਂ ਲਾਣਾ। ਪਹਿਲਾਂ ਕਿਵੇਂ ਲਾਇਆ ਸੀਗਾ, ਜ਼ਿਆਦਾ ਮਟੀਰੀਅਲ ਉੱਪਰਲੀ ਸਾਈਡ ਰੱਖਾਂਗੇ। ਆਹ ਹੋ ਗਿਆ ਆਪਣਾ ਲੜ ਲਾਸਟ ਵਾਲਾ ਇੱਧਰ, ਤੇ ਏਦਾਂ ਆਹ ਆਪਾਂ ਅੰਗੂਠੇ ਨਾਲ ਸੈੱਟ ਕਰ ਲਿਆ, ਜਿਵੇਂ ਆਪਾਂ ਕਰਦੇ ਹੁੰਦੇ ਆ।
ਸਫਾਈ ਨਾਲ ਕਰ ਲੈਣਾ। ਆਹ ਦੇਖੋ, ਠੀਕ ਹੈ, ਸਫਾਈ ਨਾਲ ਕਰਕੇ ਜਿਹੜਾ ਲਾਸਟ ਲੜ ਹੈ ਤੇ ਜਿਹੜਾ ਉੱਪਰ ਵਾਲਾ ਲੜ ਸੀਗਾ ਉਹਨੂੰ ਹੱਥ ਨਾਲ ਮਾੜਾ ਮਾੜਾ ਅੰਦਰ ਕਰ ਲੈਣਾ, ਠੀਕ ਹੈ ਜੀ। ਤੇ ਸਭ ਹੱਥ ਨਾਲ ਸੈੱਟ ਕਰਕੇ ਜਿਹੜਾ ਆਹ ਲੜ ਹੈ ਇਹਦੀ, ਇਹ ਮੈਂ ਮੂੰਹ ਦੇ ਵਿੱਚ ਤਾਂ ਰੱਖਿਆ ਸੀ ਤਾਂ ਕਿ ਨਾ pagg ਰਿਸਕਦੀ ਨਹੀਂ ਹੈ। ਅਗਰ ਤੁਸੀਂ ਮੂੰਹ ਦੇ ਵਿੱਚ ਨਹੀਂ ਰੱਖੋਗੇ ਤਾਂ pagg ਤੁਹਾਡੀ ਰਿਸਕਦੀ ਰਹੇਗੀ। ਤਾਂ ਇਹਨੂੰ ਹੁਣ ਆਹ ਲੜ ਆ ਗਿਆ ਆਪਣਾ ਪੂਰਾ, ਇਹ ਆਪਣਾ ਸਭ ਤੋਂ ਪਹਿਲਾਂ ਸੀ, ਲਾਸਟ ਸੀਗਾ। ਇਹਨੂੰ ਆਪਾਂ ਹੁਣ ਇਹ ਤੋਂ ਪਿਛਲੀ ਵਾਲੀ ਸਾਈਡ ਇੱਥੇ ਦੱਬ ਲਾਂਗੇ। ਇਹਨੂੰ ਪਿੱਛੇ ਵਾਲੀ ਸਾਈਡ ਦੱਬ ਲਿਆ ਔਰ ਆਪਣਾ ਆਹ ਲੜ ਆਹ ਲੜ ਬਿਲਕੁਲ ਕਲੋਜ਼ ਹੋ ਗਿਆ, ਇਹ ਹੁਣ ਨਿਕਲੇਗਾ ਨਹੀਂ ਲੜ। ਤੇ ਹੁਣ ਆਪਾਂ pagg ਦੀ ਸਫਾਈ ਕਰਾਂਗੇ। ਆਹ ਦੇਖੋ, ਐਦਾਂ ਕਰਕੇ ਤੁਸੀਂ ਇਹਦੀ ਸਫਾਈ ਕਰ ਲੈਣੀ ਆ ਹਲਕੀ ਹਲਕੀ। ਜਿਹੜੇ ਜ਼ਿਆਦਾ ਕੋਈ ਮੁੜ ਜਾਂਦਾ ਉਹਨੂੰ ਹਲਕਾ ਜਿਹਾ ਇੱਦਾਂ ਪ੍ਰੈਸ ਕਰਕੇ ਤੇ ਪ੍ਰੋਪਰ ਬਣ ਜਾਣਗੇ। ਦੇਖੋ, ਆਹ ਹੋ ਗਏ ਸੈੱਟ ਸਾਰੇ ਵਿੱਚ। ਆਹ ਪਹਿਲਾ ਹੋ ਗਿਆ, ਆਹ ਦੂਜਾ ਹੋ ਗਿਆ, ਆਹ ਤੀਜਾ ਹੋ ਗਿਆ। ਆਹ ਦੇਖੋ, ਲੜਾਂ ਦੀ ਸਫਾਈ ਹੋ ਗਈ ਹੈ ਬਿਲਕੁਲ ਬਾਜ ਨਾਲ, ਤੇ ਲੜ ਆਪਾਂ ਸਾਰੇ ਸਾਫ਼ ਕਰ ਲਿਆ। ਪੇਚ, ਕੋਈ ਪੇਚ ਵੀ ਕਹਿ ਦਿੰਦਾ, ਕੋਈ ਲੜ ਵੀ ਕਹਿ ਦਿੰਦਾ, ਦੋਨੋਂ ਚੀਜ਼ਾਂ ਸਹੀ ਹੈ। ਤੇ ਆਹ ਦੇਖੋ, ਸਾਰੀ ਆਪਣੀ ਵਧੀਆ ਹੋ ਗਏ, ਸਾਫ਼ ਹੋ ਗਏ ਲੜ। ਹੁਣ ਆਪਣਾ ਲਾਣਾ ਲਾਸਟ ਲੜ। ਲਾਸਟ ਵਾਲਾ ਲੜ ਲਗਾਉਣ ਤੋਂ ਪਹਿਲਾਂ ਸਾਰੀ pagg ਆਪਾਂ ਸਾਫ਼ ਕਰ ਲੈਣੀ ਹੈ। ਜਿਵੇਂ ਆ ਪੇਚ ਸਾਫ਼ ਕਰ ਲਏ, ਇੱਧਰਲੇ ਪਾਸੋਂ ਜਿਹੜੇ ਵੀ ਆਪਾਂ ਆਹ ਜਿਹੜੀਆਂ ਚੀਜ਼ਾਂ ਬਣਾਈਆਂ, ਆਹ ਜਿਹੜੇ ਪੇਚ ਬਣਾਏ ਨੇ, ਤੇ ਇਹਨੂੰ ਬਾਜ ਨਾਲ ਨਾ ਸੈੱਟ ਕਰ ਲੈਣੇ ਆ। ਵੈਸੇ ਤਾਂ ਆਪਾਂ ਹੱਥ ਮਾਰ ਲਿਆ ਸੀਗਾ, ਬਟ ਫਿਰ ਵੀ ਨਾ ਆਹ ਬਾਜ ਨਾਲ, ਬਾਜ ਨਾਲ ਸਿਲਾਈ ਵੀ ਕਹਿੰਦੇ, ਬਾਜ ਵੀ ਕਹਿੰਦੇ ਆ, ਤੇ ਇਹਦੇ ਨਾਲ ਆਪਾਂ ਸਾਰੇ ਦੇ ਸਾਰੇ ਸੈੱਟ ਕਰ ਲੈਣੇ ਆ। ਹੱਥ ਨਾਲ ਵੀ ਕਰਨਾ ਪੈਂਦਾ, ਬਟ ਬਾਜ ਦੀ ਹੈਲਪ ਨਾਲ ਜ਼ਿਆਦਾ ਵਧੀਆ ਸਫਾਈ ਆ ਜਾਂਦੀ ਹੈ। ਦੇਖੋ, ਤੇ ਹੁਣ ਆਪਣੀ ਆਹ ਸਫਾਈ ਹੋ ਗਈ। ਇੱਧਰਲੇ ਵੀ ਜੋ ਵੀ ਆਹ ਸੀਗੇ ਇਹਨੂੰ ਆਪਾਂ ਖਿੱਚ ਕੇ ਹਲਕਾ ਜਿਹਾ ਸਾਫ਼ ਕਰ ਲੈਣਾ, ਕਿਉਂਕਿ ਐਡਾ ਆਪਣਾ ਜਿਹੜਾ ਲਾਸਟ ਲੜ ਆ ਉਹ ਇੰਨਾ ਆਏਗਾ, ਇੰਨਾ ਆਏਗਾ ਤੇ ਇੱਥੇ ਕਲਗੀ ਲੱਗੇਗੀ। ਤੇ ਕਲਗੀ ਤੋਂ ਪਹਿਲਾਂ ਆਪਾਂ pagg ਪਿੰਨ ਲੈ ਲੈਣਾ। ਆਹ pagg ਪਿੰਨ ਹੈ ਤੇ pagg ਪਿੰਨ ਆਪਾਂ ਨਾ ਇੱਥੇ pagg ਦੇ ਵਿੱਚ ਰੱਖ ਲੈਣਾ। ਮੈਂ ਤੁਹਾਨੂੰ ਦੱਸਦਾ ਕਿਵੇਂ ਲਾਉਣਾ। ਇਹ ਐਦਾਂ ਕਰਕੇ ਜਿਹੜਾ ਤੁਸੀਂ ਦੇਖ ਰਹੇ ਹੋ ਐਦਾਂ, ਤੇ ਇਹਨੂੰ ਮੋੜ ਕੇ ਨਾ ਇਹ ਐਦਾਂ ਕਰ ਲੈਣਾ। ਕਹਿ ਸਕਦੇ ਹਾਂ ਜਿਹੜੇ ਨੱਕ ਦੀ ਸੀਧ ਹੈ ਨਾ, ਕਲਗੀ ਜਿਹੜੀ ਹਮੇਸ਼ਾ ਕਲਗੀ ਜੋ ਵੀ ਕਲਗੀ ਲਾਓਗੇ ਤੁਸੀਂ ਬਿਲਕੁਲ ਇੱਦਾਂ ਨੱਕ ਦੀ ਸੀਧ ਦੇ ਵਿੱਚ ਹੋਣੀ ਚਾਹੀਦੀ ਹੈ ਤਾਂ ਕਿ ਸੈਂਟਰ ਹੋਵੇ, ਠੀਕ ਹੈ। ਨੱਕ ਦੀ ਸੀਧ ਦੇ ਵਿੱਚ ਬਿਲਕੁਲ ਇੱਥੇ ਸੈਂਟਰ ਦੇ ਵਿੱਚ ਹੋਏਗੀ ਕਲਗੀ, ਠੀਕ ਹੈ। ਤੇ pagg ਪੈਨ ਵੀ ਉਸ ਹਿਸਾਬ ਨਾਲ ਆਪਾਂ ਹਲਕਾ ਜਿਹਾ ਆਊਟ ਕਰਕੇ ਲਾਇਆ ਤਾਂ ਕਿ ਕਲਗੀ ਨੂੰ ਮੋੜਨ ਦੇ ਵਿੱਚ ਆਪਾਂ ਨੂੰ ਹੈਲਪ ਮਿਲ ਜਾਂਦੀ ਹੈ।
ਤੇ ਹੁਣ ਲਾਸਟ ਵਾਲਾ ਲੜ ਹੈ, ਜੋ ਲਾਸਟ ਵਾਲਾ ਲੜ ਮੋੜ ਲੈਣਾ, ਕਿਉਂਕਿ ਅੱਧਾ ਲੜ ਸੀਗਾ, ਠੀਕ ਹੈ, ਆਹ ਲੜ ਹੈ ਅੱਧਾ, ਤੇ ਇਹਨੂੰ ਮੋੜ ਲੈਣਾ, ਉੱਤੋਂ ਮੋੜ ਲੈਣਾ ਔਰ ਹਲਕਾ ਜਿਹਾ ਥੱਲੋਂ ਮੋੜ ਲੈਣਾ। ਜ਼ਿਆਦਾ ਫੈਲਾ ਕੇ ਨਹੀਂ ਲਾਣਾ, ਇੰਨਾ ਕੁ ਲਾਵਾਂਗੇ ਆਪਾਂ, ਇੰਨਾ ਕੁ ਲਾਵਾਂਗੇ, ਜ਼ਿਆਦਾ ਲਗਾਉਂਗੇ ਤਾਂ ਉਹ 'ਚ ਜ਼ਿਆਦਾ ਵਲ ਪੈਣਗੇ। ਆਹ ਦੇਖੋ, ਜਿਵੇਂ ਮਾੜੇ ਮੋਟੇ ਵਾਲ ਨਾ, ਇਹਨਾਂ ਨੂੰ ਹੱਥ ਦੀ ਹੱਥ ਨਾਲ, ਕਿਉਂਕਿ ਬਾਜ ਨਾਲ ਇਹ ਹੋਏਗਾ ਨਹੀਂ, ਹਲਕੇ ਹਲਕੇ ਹੱਥ ਨਾਲ ਨਾ, ਹਲਕੇ ਹਲਕੇ ਹੱਥ ਨਾਲ ਸਾਫ਼ ਕਰ ਲੈਣੇ ਆ ਇਹ ਤੁਸੀਂ। ਤੇ ਹੁਣ ਜਿਹੜੀ ਕਲਗੀ ਲਾਣੀ ਆ, ਇੱਥੋਂ ਤਾਂ ਆਪਾਂ ਸਾਫ਼ ਕਰ ਲਿਆ ਪੂਰਾ, ਇੱਥੋਂ ਸਾਫ਼ ਕਰ ਲਿਆ। ਤੇ ਹੁਣ ਕਲਗੀ ਜਿਹੜੀ ਲਾਣੀ ਆ, ਇੱਥੋਂ ਆ ਫੜ ਲਿਓ ਤੁਸੀਂ, ਆਹ ਦੋ ਉਂਗਲਾਂ ਨਾਲ, ਜਿਹੜੀ ਤੁਸੀਂ ਆਹ ਦੇਖ ਰਹੇ ਹੋ, ਆਹ ਦੋ ਉਂਗਲਾਂ ਨਾਲ ਇੱਥੋਂ, ਠੀਕ ਹੈ, ਆਹ ਦੋ ਉਂਗਲਾਂ ਨਾਲ ਇਹਨੂੰ ਲੜ ਨੂੰ ਏਦਾਂ ਘੁਮਾ ਲੈਣਾ, ਠੀਕ ਹੈ। ਆਹ ਲੜ ਘੁੰਮ ਗਿਆ, ਇਹ ਆਹ ਲੜ ਘੁੰਮ ਗਿਆ। ਉਦੋਂ ਬਾਅਦ ਜਿਹੜੀ ਪੱਗ ਪਿੰਨ ਹੋਏਗੀ ਉਹਦੀ ਬਿਲਕੁਲ ਜੜ ਦੇ ਵਿੱਚ ਪਾਉਣਾ। ਆਹ ਦੇਖੋ, ਏਦਾਂ ਪੈ ਕੇ ਤੇ ਉੱਪਰ ਸੈੱਟ ਕਰ ਲੈਣਾ ਇਹਨੂੰ ਲੜ ਨੂੰ। ਤੇ ਉਸ ਤੋਂ ਬਾਅਦ ਅੰਦਰਲੀ ਸਾਈਡ ਇੱਥੇ, ਅੰਦਰਲੀ ਸਾਈਡ ਇੱਥੇ ਇਹਨੂੰ ਆਹ ਲੜ ਨੂੰ ਪਾ ਦੇਣਾ। ਅਗਰ ਤੁਹਾਡਾ ਲੜ ਛੋਟਾ ਰਹਿ ਗਿਆ ਹੈ ਜਾਂ ਜਿਵੇਂ ਵੀ ਹੈ, ਤਾਂ ਉੱਪਰਲੀ ਸਾਈਡ ਵੀ ਤੁਸੀਂ ਪੱਗ ਪਿੰਨ ਲਗਾ ਸਕਦੇ ਹੋ, ਇੱਕ, ਇੱਕ ਦੋ ਤਿੰਨ ਜਿੰਨੀ ਬਾਕੀ ਮਰਜ਼ੀ ਹੈ। ਇੱਕ ਪਾਰਟ ਰਹਿ ਗਿਆ ਪੱਗ ਦਾ, ਬਿਲਕੁਲ ਉੱਪਰ ਵਾਲਾ ਪਾਰਟ, ਜਿਹੜੀ ਪੰਜਾਹ ਦਿਖ ਰਹੀ ਹੈ ਆਹ ਵਾਲੀ ਚੀਜ਼। ਇਹਦੇ ਲਈ ਇਹਦੇ ਲਈ ਤੁਸੀਂ ਕੀ ਕਰਨਾ, ਜਿਹੜਾ ਆਹ ਲੜ ਆਪਾਂ ਛੱਡਿਆ ਸੀਗਾ ਪਿੱਛੇ ਮੂੰਹ ਦੇ ਵਿੱਚ ਜਿਹੜਾ ਛੱਡਿਆ ਸੀਗਾ, ਇਹਨੂੰ ਪਿੱਛੋਂ ਕੱਢ ਲੈਣਾ ਹੁਣ, ਕਿਉਂਕਿ ਹੁਣ ਆਪਣਾ ਕਿਉਂਕਿ ਹੁਣ ਆਪਣਾ ਆਹ ਲੜ ਲੱਗ ਚੁੱਕਿਆ, ਇਹਨੂੰ ਪਿੱਛੋਂ ਕੱਢ ਲੈਣਾ ਇਹਨੂੰ, ਤੇ ਇੱਥੋਂ ਤੇ ਇਹਨੂੰ ਇੱਥੋਂ ਕੱਪੜੇ ਨੂੰ ਉੱਪਰ ਚੱਕ ਲੈਣਾ। ਟਰਾਈ ਕਰਨਾ ਕਿ ਆਹ ਲੜ ਨਿਕਲੇ ਨਾ, ਇਹਦੇ ਇਹਦੇ ਥੱਲੋਂ ਆਹ ਲੜ ਨਿਕਲੇ ਨਾ, ਤੇ ਏਦਾਂ ਚੱਕ ਕੇ ਆਹ ਕੱਪੜੇ ਨੂੰ ਆਪਾਂ ਫੈਲਾ ਲੈਣਾ ਪੂਰਾ। ਇੱਕ ਪਾਸਾ ਆਪਣਾ ਇੱਧਰ ਆ ਜਾਏਗਾ, ਇੱਕ ਪਾਸਾ ਆਪਣਾ ਇੱਧਰ ਆ ਜਾਏਗਾ, ਜਿਹਦੇ ਨਾਲ ਆਪਣਾ ਪੂਰਾ ਸਿਰ ਕਵਰ ਹੋ ਜਾਏਗਾ। ਤੇ ਇਹਨੂੰ ਫਿਰ ਅਗੇਨ ਬਾਜ ਨਾਲ ਬਾਜ ਨਾਲ ਦੋਨੋਂ ਪਾਸੇ ਸੈੱਟ ਕਰ ਲੈਣਾ। ਹੁਣ ਆ ਗਿਆ ਪਿੱਛੇ ਵਾਲਾ ਲੜ, ਪਿੱਛੇ ਵਾਲਾ ਲੜ ਕਿਵੇਂ ਸੈੱਟ ਕਰਨਾ। ਹੁਣ ਆਹ ਤਾਂ ਆਪਣਾ ਹੋ ਗਿਆ ਸੈੱਟ, ਆਹ ਵਾਲਾ ਜਿਹੜਾ ਆਪਣਾ ਸਿਰ ਵਾਲਾ ਸੀਗਾ ਇਹਦਾ ਹੋ ਗਿਆ ਸੈੱਟ, ਏਦਾਂ ਆ ਗਿਆ ਕੰਪਲੀਟ। ਹੁਣ ਇਹਨੂੰ ਇੱਧਰੋਂ ਖਿੱਚ ਲੈਣਾ, ਇਹਦੇ ਦੋਨੇ ਕਿਨਾਰੇ ਮੋੜ ਲੈਣੇ ਆ।
ਤੇ ਐਦਾਂ ਵਿੱਚ ਪਾ ਲੈਣਾ, ਠੀਕ ਹੈ ਜੀ। ਤੇ ਆਹ ਹੋ ਗਈ ਆਪਣੀ ਅੱਜ ਦੀ pagg। ਸੋ ਇਹ ਸੀਗਾ pagg ਦਾ tutorial, pagg ਦਾ ਵਲੌਗ। ਔਰ ਕਿਸੇ ਦਾ ਵੀ ਕੋਈ ਕੁਐਸਚਨ ਹੋਵੇ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਇੰਸਟਾ, ਸਨੈਪਚੈਟ ਤੇ ਤੁਸੀਂ ਫੋਲੋ ਕਰ ਸਕਦੇ ਹੋ, ਉੱਥੇ ਵੀ ਆਪਾਂ ਗੱਲ ਕਰ ਸਕਦੇ ਹਾਂ। ਤੇ ਬਾਕੀ ਤੁਸੀਂ ਦੱਸਿਓ ਕਿਵੇਂ ਲੱਗਿਆ, pagg ਕਿਵੇਂ ਲੱਗੀ। ਤੇ ਚਲੋ ਠੀਕ ਹੈ ਜੀ, ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।